ਜੋ ਗੱਲ ਹੁਣ ਤੱਕ ਲੁਕੀ ਛਿਪੀ ਸੀ, ਇਹ ਪਤਾ ਸੀ ਕਿ ਭ੍ਰਿਸ਼ਟਾਚਾਰ ਹੈ, ਪਰ ਇਹ ਅੰਡਰ ਦੀ ਰੈਪ ਸੀ, ਉਹ ਹੁਣ ਗੱਲ ਜਿਹੜੀ ਹੈ ਬਾਹਰ ਨਿਕਲ ਕੇ ਸਾਹਮਣੇ ਆ ਗਈ ਆ। ਜੋ ਡਰਾਮਾ ਅੱਜ ਕੱਲ੍ਹ ਔਰ ਅੱਜ ਜਲੰਧਰ ਦੇ ਵਿੱਚ ਹੋਇਆ, ਉਹ ਇੱਕ ਵੱਡਾ ਇਸ ਚੀਜ਼ ਦਾ ਉਦਾਹਰਣ ਹੈ। ਸੀਐਮ ਨੇ ਆਪਣੇ ਇੱਕ ਵਿਧਾਇਕ ਸ਼ੀਤਲ ਅੰਗੁਰਾਲ ਦੇ ਉੱਪਰ ਭ੍ਰਿਸ਼ਟਾਚਾਰ ਦੇ ਆਰੋਪ ਲਾਏ। ਉਹ ਸ਼ਾਇਦ ਇਸ ਕਰਕੇ ਲਾਏ ਕਿਉਂਕਿ ਹੁਣ ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਭਾਜਪਾ ਦੇ ਲੀਡਰ ਨੇ, ਭਾਜਪਾ ਦੇ ਉਮੀਦਵਾਰ ਨੇ। ਪਰ ਸ਼ਾਇਦ ਮੁੱਖ ਮੰਤਰੀ ਭੁੱਲ ਗਏ ਕਿ ਪਿਛਲੇ ਦੋ ਸਾਲ ਤੋਂ ਉਹ ਕਿਹਦੇ ਵਿਧਾਇਕ ਸੀਗੇ। ਵਿਧਾਇਕ ਤੇ ਉਹ ਆਮ ਆਦਮੀ ਪਾਰਟੀ ਦੇ ਹੀ ਸੀਗੇ। ਸੋ ਜੇ ਜੋ ਮੁੱਖ ਮੰਤਰੀ ਸ਼ੀਤਲ ਅੰਗੁਰਾਲ ਬਾਰੇ ਕਹਿ ਰਹੇ ਨੇ, ਉਹ ਐਕਚੁਅਲੀ ਉਹਨਾਂ ਦੀ ਆਪਣੀ ਸਰਕਾਰ ਦੇ ਉੱਤੇ ਟਿੱਪਣੀ ਹੈ। ਇਹ ਬਹੁਤ ਅਫਸੋਸ ਦੀ ਗੱਲ ਹੈ। ਉਧਰ ਸ਼ੀਤਲ ਅੰਗੁਰਾਲ ਨੇ ਗੱਲਾਂ ਗੱਲਾਂ ਦੇ ਵਿੱਚ ਬਹੁਤ ਕੁਝ ਕਹਿ ਦਿੱਤਾ, ਹਾਲਾਂਕਿ ਉਹਨਾਂ ਨੇ ਬਹੁਤ ਜ਼ਿਆਦਾ ਡਿਟੇਲਡ ਖੁਲਾਸਾ ਨਹੀਂ ਕੀਤਾ, ਲੇਕਿਨ ਉਹਨਾਂ ਨੇ ਮੁੱਖ ਮੰਤਰੀ ਦੇ ਪਰਿਵਾਰ ਦੇ ਉੱਤੇ ਬੜੇ ਗੰਭੀਰ ਆਰੋਪ ਲਾਏ ਕਿ ਮੁੱਖ ਮੰਤਰੀ ਦਾ ਪਰਿਵਾਰ ਕਿਸੇ ਇੱਕ ਪਾਰਟਿਕੂਲਰ ਐਮਐਲਏ ਕੋਲ ਆਉਂਦਾ ਵਾ, ਬਾਕੀਆਂ ਕੋਲ ਨਹੀਂ, ਕੀ ਵਜ੍ਹਾ ਵਾ? ਔਰ ਉਹਨਾਂ ਦੀ ਉਸ ਐਮਐਲਏ ਨਾਲ ਜਿਹੜੀ ਗੱਲਬਾਤ ਹੈ, ਮੈਨੂੰ ਲੱਗਦਾ ਵਾ ਕਿ ਉਹ ਜਿਹੜੀ ਜਿਹੜਾ ਪੈਨ ਡਰਾਈਵ ਆ ਉਹਦੇ ਚੋਂ ਉਹਦੇ 'ਚ ਦਰਜ ਆ, ਉਹਦੇ 'ਚੋਂ ਕੈਪਚਰ ਕੀਤੀ ਗਈ ਆ, ਔਰ ਉਹਦੇ ਵਿੱਚ ਸ਼ਾਇਦ ਉਹ ਜਿਹੜਾ ਐਮਐਲਏ ਆ, ਕਿਉਂਕਿ ਇਹ ਦੋਵੇਂ ਉਦੋਂ ਐਮਐਲਏ ਸੀ, ਆਪਸ ਦੇ ਵਿੱਚ ਇਹ ਗੱਲਬਾਤ ਕਰ ਰਹੇ ਆ, ਔਰ ਸ਼ੀਤਲ ਅੰਗੁਰਾਲ ਮੁਤਾਬਕ ਇੰਜ ਲੱਗ ਰਿਹਾ ਵਾ ਕਿ ਉਹ ਜਿਹੜਾ ਲੈਣ ਦੇਣ ਦੀ ਗੱਲ ਆ ਉਹ ਉਹਦੇ ਵਿੱਚ ਹੈ। ਉਹਦੇ 'ਚ ਮੁੱਖ ਮੰਤਰੀ ਦੇ ਪਰਿਵਾਰ ਦਾ ਕੀ ਐਗਜ਼ੈਕਟਲੀ ਰੋਲ ਆ, ਇਹ ਤੇ ਗੱਲ ਬਾਅਦ ਦੇ ਵਿੱਚ ਹੀ ਪਤਾ ਲੱਗੂਗਾ। ਲੇਕਿਨ ਸਵਾਲ ਇਹ ਵੀ ਉੱਠਦਾ ਵਾ ਕਿ ਮੁੱਖ ਮੰਤਰੀ ਦਾ ਪਰਿਵਾਰ ਇੱਕੋ ਹੀ ਐਮਐਲਏ ਕੋਲ ਕਿਉਂ ਆਉਂਦਾ ਵਾ? ਇਹ ਕਿਉਂ ਦਾ ਜਵਾਬ ਮੈਂ ਦੱਸਿਆ ਵਾ ਵੀ ਉਹ ਸ਼ਾਇਦ ਪੈਨ ਡਰਾਈਵ ਦੇ ਵਿੱਚ ਆ, ਜਿਹਦੀ ਮੇਰੇ ਖਿਆਲ ਘੋਖ ਕਰਨੀ ਬਹੁਤ ਜ਼ਰੂਰੀ ਹੈ। ਸੋ ਮੇਰਾ ਆਪਣਾ ਵਿਚਾਰ ਆ ਕਿ ਕਿਉਂਕਿ ਅੰਗੁਰਾਲ ਜਿਹੜੇ ਨੇ ਉਹਨਾਂ ਨੂੰ ਡਿਬੇਟ ਲਈ ਮੁੱਖ ਮੰਤਰੀ ਨੇ ਚੈਲੰਜ ਕੀਤਾ ਸੀ ਵੀ ਪਰਸੋਂ ਕਿਉਂ, ਕੱਲ੍ਹ ਕਿਉਂ ਨਹੀਂ। ਜੇ ਮੁੱਖ ਮੰਤਰੀ ਨੇ ਡਿਬੇਟ ਲਈ ਅੰਗੁਰਾਲ ਨੂੰ ਚੈਲੰਜ ਕੀਤਾ ਸੀ ਤਾਂ ਮੁੱਖ ਮੰਤਰੀ ਨੂੰ ਅੱਜ ਉੱਥੇ ਆਉਣਾ ਚਾਹੀਦਾ ਸੀ। ਲੇਕਿਨ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਮੁੱਖ ਮੰਤਰੀ ਪ੍ਰਚਾਰ ਕਰ ਰਹੇ ਆ, ਜਿਵੇਂ ਚੈਲੰਜ ਕਰ ਰਹੇ ਆ, ਇਹ ਸਟਰੀਟ ਫਾਈਟ ਜਿਹੜੀ ਆ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦੀ। ਉਹਨਾਂ ਨੂੰ ਇਹੋ ਜਿਹੀ ਗੱਲ ਕਹਿਣੀ ਨਹੀਂ ਸੀ ਚਾਹੀਦੀ ਕਿ ਮੈਂ ਮੇਰੇ ਨਾਲ ਡਿਬੇਟ ਜਿੱਥੇ ਮਰਜ਼ੀ ਕਰ ਲਓ, ਪਰਸੋਂ ਨਹੀਂ ਤੇ ਅੱਜ ਕਰ ਲਓ। ਜੇ ਕਿਹਾ ਸੀ ਤੇ ਆਉਣਾ ਚਾਹੀਦਾ ਸੀ, ਪਰ ਇਹੋ ਜਿਹੀ ਗੱਲ ਉਹਨਾਂ ਨੂੰ ਕਹਿਣੀ ਨਹੀਂ ਚਾਹੀਦੀ। ਉਹਨਾਂ ਦੀ ਜਿਹੜੀ ਕੁਰਸੀ ਆ ਉਹਨੂੰ ਸ਼ੋਭਾ ਹੀ ਨਹੀਂ ਦਿੰਦੀ ਹੈ ਵੀ ਇਸ ਤਰ੍ਹਾਂ ਦੀ ਗੱਲ ਕਰੋ। ਉਧਰ ਸ਼ੀਤਲ ਅੰਗੁਰਾਲ ਨੇ ਇੰਨਾ ਹਾਈਪ ਬਣਾਇਆ ਕਿ ਮੈਂ ਪਤਾ ਨਹੀਂ ਕੀ ਖੁਲਾਸਾ ਕਰਨ ਜਾ ਰਿਹਾ ਹਾਂ। ਉੱਥੇ ਜਿਹੜੀ ਪੈਨ ਡਰਾਈਵ ਸੀ ਉਹਨੂੰ ਡੱਬਿਆਂ ਡੁੱਬਿਆਂ ਦੇ ਵਿੱਚ ਗਿਫਟ ਰੈਪ ਕੀਤਾ ਹੋਇਆ ਸੀਗਾ। ਚਾਹੀਦਾ ਇਹ ਸੀਗਾ ਕਿ ਜੇ ਉਹਨਾਂ ਨੇ ਪੈਨ ਡਰਾਈਵ ਦੀ ਗੱਲ ਕੀਤੀ ਆ ਤੇ ਉਹਦੀ ਟਰਾਂਸਕ੍ਰਿਪਟ ਜਿਹੜੀ ਆ, ਟਰਾਂਸਲੇਸ਼ਨ ਕਰਕੇ ਟਰਾਂਸਕ੍ਰਿਪਟ ਜਿਹੜੀ ਆ ਉਹ ਵੰਡਣੀ ਚਾਹੀਦੀ ਸੀ ਉੱਥੇ। ਸਿਰਫ ਇਹ ਕਹਿ ਦੇਣਾ ਜੀ ਵੀ ਅੰਦਾਜ਼ੇ ਲਾਉਣੇ ਜਾਂ ਲੋਕਾਂ ਨੂੰ ਅੰਦਾਜ਼ੇ ਲਾਉਣ ਦੇਣਾ, ਇਹ ਸ਼ਾਇਦ ਗਲਤ ਨਹੀਂ। ਉਹਨਾਂ ਨੂੰ ਇੰਜ ਲੱਗ ਰਿਹਾ ਵੀ ਸਿਰਫ ਉਹ ਡਰਾਮਾ ਕਰ ਰਹੇ ਸਨ। ਠੀਕ ਹੈ, ਉਹਨਾਂ ਜੋ ਧਮਕੀਆਂ ਆ ਰਹੀਆਂ ਵਾ, ਬੜੀ ਅਫਸੋਸ ਦੀ ਗੱਲ ਹੈ, ਉਹਦੀ ਜ਼ਰੂਰ ਇਨਕੁਆਇਰੀ ਹੋਣੀ ਚਾਹੀਦੀ ਹੈ। ਲੇਕਿਨ ਅੱਜ ਉਹਨਾਂ ਨੂੰ ਉਹਨਾਂ ਨੇ ਇਹ ਸਾਰਾ ਸੱਦਿਆ ਸੀ ਮੁੱਖ ਮੰਤਰੀ ਨੂੰ ਔਰ ਕੁਰਸੀ ਵੀ ਉਹਨਾਂ ਦੀ ਲਾਈ ਹੋਈ ਸੀ ਔਰ ਫਿਰ ਪੈਨ ਡਰਾਈਵ ਵੀ ਲਿਆਂਦੀ ਉੱਥੇ। ਪੈਨ ਡਰਾਈਵ ਦੀ ਟਰਾਂਸਕ੍ਰਿਪਸ਼ਨ ਜਿਹੜੀ ਆ ਉਹ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਦੋਸ਼ ਬਹੁਤ ਗੰਭੀਰ ਨੇ। ਇਹਨਾਂ ਦੀ ਇਨਕੁਆਇਰੀ ਜਿਹੜੀ ਆ ਉਹ ਡੈਫੀਨਿਟਲੀ ਕਰਨੀ ਬਣਦੀ। ਹੁਣ ਸਵਾਲ ਇਹ ਉੱਠਦਾ ਵੀ ਇਨਕੁਆਇਰੀ ਕੌਣ ਕਰੇ? ਪੰਜਾਬ ਵਿਜੀਲੈਂਸ ਕਰੇ? ਵਿਜੀਲੈਂਸ ਆਪਣੇ ਬੰਦਿਆਂ ਦੀ ਕਿਵੇਂ ਇਨਕੁਆਇਰੀ ਕਰੂਗੀ? ਆਪਣੇ ਮੰਤਰੀਆਂ ਦੀ ਮੰਤਰੀਆਂ ਦੀ ਮੁੱਖ ਮੰਤਰੀ ਦੀ, ਮੁੱਖ ਮੰਤਰੀ ਦੇ ਪਰਿਵਾਰ ਦੀ ਜਾਂ ਵਿਧਾਇਕਾਂ ਦੀ ਇਨਕੁਆਇਰੀ ਕਿਵੇਂ ਕਰੂਗੀ? ਕੇਂਦਰ ਨੂੰ ਜੇ ਇਨਕੁਆਇਰੀ ਸੌਂਪੀ ਜਾਵੇ ਤੇ ਕੀ ਕੇਂਦਰ ਜਿਹੜਾ ਵਾ ਉਹ ਭਾਜਪਾ ਦੇ ਆਪਣੇ ਉਮੀਦਵਾਰਾਂ ਦੇ ਖਿਲਾਫ ਜਾਂ ਆਪਣੇ ਲੀਡਰਾਂ ਦੇ ਖਿਲਾਫ ਇਨਕੁਆਇਰੀ ਕਰੂਗੀ? ਸੋ ਇਨਕੁਆਇਰੀ ਜ਼ਰੂਰ ਹੋਣੀ ਚਾਹੀਦੀ ਹੈ, ਪਰ ਇਨਕੁਆਇਰੀ ਹੋਣੀ ਚਾਹੀਦੀ ਹੈ ਨਿਰਪੱਖ। ਨਿਰਪੱਖ ਇਨਕੁਆਇਰੀ ਕੌਣ ਕਰੂਗਾ? ਮੇਰੇ ਹਿਸਾਬ ਦੇ ਨਾਲ ਵੈਸੇ ਤੇ ਜੇ ਲੋਕਪਾਲ ਦਾ ਅਹੁਦਾ ਸਹੀ ਤਰੀਕੇ ਨਾਲ ਬਣਿਆ ਹੁੰਦਾ ਤੇ ਲੋਕਪਾਲ ਕਰ ਸਕਦਾ ਸੀ, ਪਰ ਲੋਕਪਾਲ ਨੂੰ ਤੁਸੀਂ ਅੰਡਰਮਾਈਨ ਕੀਤਾ ਹੋਇਆ ਵਾ। ਸੋ ਹੁਣ ਲੋਕਪਾਲ ਨੂੰ ਸਡਨਲੀ ਐਕਟੀਵੇਟ ਕਰਨਾ ਸ਼ਾਇਦ ਸਹੀ ਨਹੀਂ ਹੋਊ। ਮੇਰਾ ਆਪਣਾ ਮੰਨਣਾ ਵਾ ਕਿ ਇਹ ਇਨਕੁਆਇਰੀ ਜੇ ਹੋਣੀ ਚਾਹੀਦੀ ਆ ਤੇ ਇਨਕੁਆਇਰੀ ਹਾਈ ਕੋਰਟ ਦੇ ਜੱਜ ਵੱਲੋਂ ਕਰਨੀ ਚਾਹੀਦੀ ਆ। ਔਰ ਉਸ ਇਨਕੁਆਇਰੀ ਦੇ ਕੋਲ ਜੋ ਸੁਖਪਾਲ ਸਿੰਘ ਖਹਿਰਾ ਨੇ ਵੀ ਦੋਸ਼ ਮੁੱਖ ਮੰਤਰੀ ਦੇ ਪਰਿਵਾਰ ਦੇ ਉੱਤੇ ਲਾਏ ਸੀ, ਉਹ ਜੋ ਸ਼ਿਕਾਇਤ ਰਾਜਪਾਲ ਨੂੰ ਦਿੱਤੀ ਗਈ ਆ, ਉਹ ਸ਼ਿਕਾਇਤ ਇਸ ਹਾਈ ਕੋਰਟ ਦੇ ਜੱਜ, ਜੇ ਹਾਈ ਕੋਰਟ ਦੇ ਜੱਜ ਇਨਕੁਆਇਰੀ ਕਰਦਾ ਵਾ, ਕਮਿਸ਼ਨਰ ਆਫ ਇਨਕੁਆਇਰੀ ਬੈਠਦਾ ਵਾ, ਰਿਟਾਇਰਡ ਜੱਜ ਜਾਂ ਸਰਵਿੰਗ ਜੱਜ, ਉਹਨੂੰ ਉਹ ਵੀ ਸੌਂਪ ਦੇਣੇ ਚਾਹੀਦੇ ਤਾਂ ਕਿ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਵਾ ਇਹ ਬਾਹਰ ਆ ਸਕੇ। ਗੰਭੀਰ ਬੜੇ ਸੀਰੀਅਸ ਆਰੋਪ ਨੇ ਔਰ ਉਹ ਵੀ ਉਸ ਪਾਰਟੀ ਦੇ ਖਿਲਾਫ ਜਿਹੜੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਦੱਸਦੀ ਸੀ, ਜਿਹੜੀ ਸਿਆਸਤ ਨੂੰ ਬਦਲਣ ਵਾਸਤੇ ਆਈ ਸੀ। ਇਹ ਮੇਰਾ ਵਿਚਾਰ ਆ।